ਕਈ ਮਹਾਂਪੁਰਖ ਕਹਿੰਦੇ ਹਨ, ਭਾਈ 25-25 ਪਾਠ ਜਪੁਜੀ ਸਾਹਿਬ ਦੇ ਇੱਕ ਦਿਨ ਵਿੱਚ ਕਰੋ। ਕਿਉਂ ਕਰੋ? ਕਿਉਂਕਿ ਜਿਹੜਾ ਮਨ ਹੈ, ਇਹ ਜਦੋਂ ਖਾਲੀ ਰਹਿੰਦਾ ਨਾ, ਮਨ ਬਿਲਕੁਲ ਕਿਸੇ ਪਾਸਿਓਂ ਟੁੱਟਿਆ ਨਹੀਂ ਰਹਿੰਦਾ, ਕਿਤੇ ਨਾ ਕਿਤੇ ਪਾਸੇ ਇਹ ਜੁੜਿਆ ਰਹਿੰਦਾ ਹੈ। ਜੇ ਇਹ ਨਾਮ ਨਾਲ ਨਹੀਂ ਜੁੜੇਗਾ, ਬਾਣੀ ਨਾਲ ਨਹੀਂ ਜੁੜੇਗਾ, ਤਾਂ ਮਨ ਦੇ ਅੰਦਰ ਹੋਰ ਤਰ੍ਹਾਂ ਦੇ ਵਿਚਾਰ ਨੇ ਜਿਹੜੇ ਉਹ ਪੈਦਾ ਹੋਣਗੇ। ਉਹਨਾਂ ਵਿਚਾਰਾਂ ਵੱਲ ਫਿਰ ਮਨ ਦੌੜਦਾ ਹੈ। ਜਿਸ ਤਰ੍ਹਾਂ ਪੰਜਾਬੀ ਦੀ ਇੱਕ ਕਹਾਵਤ ਹੈ, ਵਿਹਲਾ ਮਨ ਸ਼ੈਤਾਨ ਦਾ ਘਰ ਹੈ। ਜਿਹੜਾ ਬੱਚਾ ਛੋਟੀ ਉਮਰ ਤੋਂ ਵਿਹਲਾ ਰਹਿਣ ਲੱਗ ਜਾਵੇ, ਉਹ ਹੋਰ ਗਲਤ ਆਦਤਾਂ ਦਾ ਸ਼ਿਕਾਰ ਬਣ ਜਾਂਦਾ ਹੈ। ਇਸੇ ਕਰਕੇ ਸਿਆਣੇ ਮਾਤਾ ਪਿਤਾ ਬੱਚੇ ਨੂੰ ਕਿਸੇ ਨਾ ਕਿਸੇ ਕੰਮ ਵਿੱਚ ਲਾਈ ਰੱਖਦੇ ਆ, ਉਸ ਨੂੰ ਵਿਹਲਾ ਨਹੀਂ ਰਹਿਣ ਦਿੰਦੇ, ਜਿਸ ਕਰਕੇ ਬੱਚੇ ਦਾ ਮਨ ਪੁੱਠਿਆਂ ਪਾਸਿਆਂ ਤੋਂ ਧੌਂਦਾ ਨਹੀਂ, ਗਲਤ ਪਾਸੇ ਨੂੰ ਜਾਂਦਾ ਨਹੀਂ। ਇਸੇ ਤਰ੍ਹਾਂ ਰੱਬ ਦੇ ਪਿਆਰੇ ਨੁਕਤਾ ਦੱਸਦੇ ਆ ਜੀ, 25-25 ਪਾਠ ਰੋਜ਼ ਇੱਕ ਦਿਹਾੜੀ ਵਿੱਚ ਜਪੁਜੀ ਸਾਹਿਬ ਦੇ ਕਰੋ। ਕੋਈ ਪੁੱਛਣ ਵਾਲਾ ਪੁੱਛਦਾ, ਕਈ ਸ਼ੰਕਾ ਵੀ ਕਰਦੇ ਹਨ। ਸ਼ੰਕਾ ਉਹ ਕਰਦੇ ਆ ਜਿਨ੍ਹਾਂ ਨੂੰ ਬਾਣੀ ਦਾ ਪਿਆਰ ਨਹੀਂ, ਜਿਨ੍ਹਾਂ ਨੂੰ ਬਾਣੀ ਉੱਤੇ ਟੇਕ ਨਹੀਂ, ਔਰ ਜਿਨ੍ਹਾਂ ਦਾ ਵਿਚਾਰ ਇਧਰਲੇ ਪਾਸੇ ਨਹੀਂ ਜੁੜਿਆ ਹੁੰਦਾ, ਉਹ ਸ਼ੰਕਾ ਕਰਦੇ ਆ। 25-25 ਪਾਠ ਬਾਣੀ ਦੇ ਕਰਿਆ ਕਰੋ ਜਪੁਜੀ ਸਾਹਿਬ ਦੇ ਭਾਈ। ਉਹਦਾ ਮਤਲਬ ਕੀ ਹੈ? ਉਹਦਾ ਕਾਰਨ ਤੇ ਮਤਲਬ ਸਿਰਫ ਇੱਕ ਹੀ ਹੈ ਕਿ ਮਨ ਇਹਨੂੰ ਵਿਹਲਾ ਨਾ ਛੱਡੋ। ਜਦੋਂ ਮਨ ਵਿਹਲਾ ਰਹਿ ਗਿਆ ਤਾਂ ਇਹ ਕਲੇਸ਼ ਵਾਲੇ ਪਾਸੇ ਤੁਰਦਾ ਹੈ, ਇਹ ਹੋਰ ਵਹਿਬਤਾਂ ਵਾਲੇ ਪਾਸੇ ਤੁਰਦਾ ਹੈ, ਇਹ ਪੁੱਠੇ ਪਾਸੇ ਨੂੰ ਮਨ ਜਾਂਦਾ ਹੈ। ਜਿਸ ਤਰ੍ਹਾਂ ਪਾਣੀ ਨੀਵੇਂ ਵਾਲੇ ਪਾਸੇ ਨੂੰ ਆਪਣੇ ਆਪ ਚਲਿਆ ਜਾਂਦਾ ਹੈ, ਉੱਚਾ ਚੜ੍ਹਾਉਣ ਵਾਸਤੇ ਦੇਖੋ ਮੋਟਰਾਂ ਲਾਉਣੀਆਂ ਪੈਂਦੀਆਂ, ਪਾਈਪਾਂ ਫਿੱਟ ਕਰਨੀਆਂ ਪੈਂਦੀਆਂ, ਬਿਜਲੀ ਦਾ ਪ੍ਰਬੰਧ ਕਰਨਾ ਪੈਂਦਾ, ਟੈਂਕੀਆਂ ਧਰਨੀਆਂ ਪੈਂਦੀਆਂ, ਕਿੰਨਾ ਖਰਚ ਕਰਨਾ ਪੈਂਦਾ, ਬੁੱਧੀ ਲਾਉਣੀ ਪੈਂਦੀ ਹੈ, ਜ਼ੋਰ ਲਾਉਣਾ ਪੈਂਦਾ, ਮਿਹਨਤ ਕਰਨੀ ਪੈਂਦੀ ਹੈ। ਪਰ ਪਾਣੀ ਨੂੰ ਨੀਵੇਂ ਪਾਸੇ ਭੇਜਣਾ ਹੋਵੇ, ਕੁਝ ਵੀ ਕਰਨ ਦੀ ਲੋੜ ਨਹੀਂ, ਨੀਵੇਂ ਪਾਸੇ ਨੂੰ ਪਾਣੀ ਆਪਣੇ ਆਪ ਚਲਿਆ ਜਾਂਦਾ। ਇਸੇ ਤਰ੍ਹਾਂ ਮਨ ਬੁਰੇ ਪਾਸੇ, ਗਲਤ ਪਾਸੇ ਆਪਣੇ ਆਪ ਚਲਿਆ ਜਾਂਦਾ, ਚੰਗੇ ਪਾਸੇ ਲਾਉਣਾ ਬੜਾ ਜ਼ੋਰ ਲੱਗਦਾ ਹੈ। ਇਸ ਕਰਕੇ ਰੱਬ ਦੇ ਪਿਆਰੇ ਕਹਿੰਦੇ 25-25 ਪਾਠ ਭਾਈ ਜਪੁਜੀ ਸਾਹਿਬ ਦੇ ਰੋਜ਼ ਕਰੋ ਤਾਂ ਮਨ ਦੀ ਬਿਰਤੀ ਸ਼ੁੱਧ ਰਹਿੰਦੀ ਹੈ। ਜਿਸ ਤਰ੍ਹਾਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਥੇ ਬਚਨ ਕਰ ਰਹੇ ਨੇ ਕਿ ਸ਼ੇਰ ਦੇ ਨਾਲ ਰਿਹਾਂ, ਲਾਗੇ ਰਿਹਾਂ, ਸ਼ੇਰ ਦੇ ਨੇੜੇ ਰਿਹਾਂ, ਸ਼ੇਰ ਦੇ ਸਨਮੁਖ ਰਿਹਾਂ, ਇਹ ਫਾਇਦਾ ਹੁੰਦਾ ਹੈ ਕਿ ਹੋਰ ਜਾਨਵਰ ਫਿਰ ਹਮਲਾ ਨਹੀਂ ਕਰਦੇ। ਜੇ ਬਾਣੀ ਨਾਲ ਜੁੜੇ ਹਾਂ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ, ਦਵੈਸ਼, ਨਿੰਦਿਆ, ਚੁਗਲੀ ਆਦਿਕ ਇਹ ਜਾਨਵਰ ਫਿਰ ਮਨੁੱਖ ਤੇ ਹਮਲਾ ਨਹੀਂ ਕਰਦੇ।